ਕੇਂਦਰ ਦੀ ਮੋਦੀ ਸਰਕਾਰ ਵੱਲੋਂ ਆਪਣਾ ਆਖਰੀ ਬਜਟ ਪੇਸ਼ ਕੀਤਾ ਗਿਆ ਤੇ ਇਸ ਦੌਰਾਨ ਵਪਾਰੀਆਂ 'ਚ ਇੱਕ ਵਾਰ ਫਿਰ ਤੋਂ ਮਾਯੂਸੀ ਵੇਖਣ ਨੂੰ ਮਿਲੀ ਤੇ ਵਪਾਰੀਆਂ ਨੇ ਭਾਜਪਾ ਸਰਕਾਰ ਤੇ ਖੂਬ ਨਿਸ਼ਾਨੇ ਸਾਧੇ ਨੇ। ਵਪਾਰੀਆਂ ਦਾ ਕਹਿਣਾ ਹੈ ਕਿ ਉਹ ਮੋਦੀ ਸਰਕਾਰ ਦੇ ਇਸ ਬਜਟ ਤੋਂ ਮਾਯੂਸ ਹੋਏ ਨੇ, ਕਿਉਂਕਿ ਸਰਕਾਰ ਨੇ ਇਸ ਵਾਰ ਵੀ ਵਪਾਰੀਆਂ ਨੂੰ ਅਣਗੌਲਿਆ ਕੀਤਾ ਹੈ, ਜਦਕਿ ਵਪਾਰੀਆਂ ਦਾ ਦੇਸ਼ ਦੇ ਬਜਟ ਦੇ ਵਿੱਚ ਅਹਿਮ ਯੋਗਦਾਨ ਰਿਹਾ ਹੈ, ਪਰ ਮੋਦੀ ਸਰਕਾਰ ਨੇ ਵਪਾਰੀਆਂ ਲਈ ਕੋਈ ਵੀ ਵੱਡਾ ਐਲਾਨ ਨਹੀਂ ਕੀਤਾ।
ਇਹ ਆਖਰੀ ਬਜਟ ਵੀ ਕਹਿ ਲਓ ਇਹਨੂੰ, ਅੰਤਰਿਮ ਬਜਟ ਕਹਿ ਲਓ, ਤਿੰਨ ਮਹੀਨਿਆਂ ਦਾ। ਤੇ ਤਿੰਨ ਮਹੀਨਿਆਂ ਦਾ ਬਜਟ ਇੱਕ ਪ੍ਰੋਵੀਜ਼ਨਲ ਬਜਟ ਹੁੰਦਾ ਹੈ ਕਿ ਸਰਕਾਰ ਨੇ ਪ੍ਰਾਵਧਾਨ ਇੱਦਾਂ ਦੇ ਕਰਨੇ ਕਿ ਅਗਲੇ ਤਿੰਨ ਮਹੀਨੇ ਦੇ ਖਰਚੇ ਪਾਣੀ ਕੀਤੇ ਜਾ ਸਕਣ। ਇਹ ਤਿੰਨ ਮਹੀਨਿਆਂ ਦਾ ਜਿਹੜਾ ਅਲਟੀਮੇਟ ਬਜਟ ਦਾ ਵਾ ਕਿ ਡਿਫੈਂਸ ਦੇ ਵਿੱਚ ਜਿਵੇਂ ਦਸ ਗਿਆਰਾਂ ਪਰਸੈਂਟ ਦੀ ਬਜਟ 'ਚ ਬੜੋਤਰੀ ਕੀਤੀ, ਅੱਛੀ ਗੱਲ ਹੈ। ਸੀਮਾਵਾਂ ਸੁਰੱਖਿਅਤ ਹੋਣਗੀਆਂ ਤੇ ਤਾਂ ਹੀ ਦੇਸ਼ ਵਿੱਚ ਅਮਨ ਚੈਨ ਦੇ ਵਿੱਚ ਦੇਸ਼ ਦਾ ਵਿਕਾਸ, ਫਿਰ ਉਹਦੀ ਗਤੀ ਦੀ ਰਫ਼ਤਾਰ ਇਹ ਵੱਧ ਸਕਦੀ ਹੈ। ਇੱਕ ਅੱਛੀ ਗੱਲ ਹੈ। ਅੱਸੀ ਕਰੋੜ ਜਨਤਾ ਨੂੰ ਜਿਹੜਾ ਮੁਫਤ ਰਾਸ਼ਨ ਦਾ ਜਿਹੜਾ ਪ੍ਰੋਵੀਜ਼ਨ ਕੰਟੀਨਿਊ ਕਰਨਾ, ਇਹ ਵੀ ਠੀਕ ਗੱਲ ਹੈ। ਇੱਕ ਹੋਰ ਜਿਹੜੀ ਕ੍ਰਾਂਤੀਕਾਰੀ ਕਦਮ ਉਹਨਾਂ ਨੇ ਉਠਾਇਆ, ਜਿਹੜਾ ਰੂਫ ਟੌਪ ਦੇ ਉੱਪਰ ਸੋਲਰ ਐਨਰਜੀ ਦੇ ਜਿਹੜੇ ਉਹ ਲਗਾਉਣ ਵਾਲੇ ਸੈੱਟ ਲਗਾਉਣ ਤੇ ਸਬਸਿਡੀਆਂ ਦੇਣਗੇ ਜਾਂ ਤਿੰਨ ਸੌ ਯੂਨਿਟ ਉਹਨਾਂ ਨੇ ਕਿਹਾ ਕਿ ਬਿਜਲੀ ਫ੍ਰੀ ਦੇਵਾਂਗੇ, ਕੁਛ ਜੋ ਵੀ ਹੈ, ਜਿਸ ਤਰ੍ਹਾਂ ਵੀ ਇੱਕ ਅੱਛੀ ਇੱਕ ਪਹਿਲ ਹੈ ਉਹਨਾਂ ਦੀ, ਇੱਕ ਪਹਿਲ ਅੱਛੀ ਹੈ। ਪਰ ਜਿਹੜੀ ਗੱਲ ਹੁਣ ਅੱਗੇ ਕਿਰਿਆ ਪ੍ਰਤੀਕਿਰਿਆ ਬਜਟ ਦੀਆਂ ਕੀ ਕੀ ਆਉਂਦੀਆਂ, ਪਰ ਪ੍ਰੀਲਿਮਿਨਰੀ ਇਮੀਡੀਏਟਲੀ ਜਿਹੜੀ ਉਹਦੀ ਉਹ ਹੈ ਪ੍ਰਤੀਕਿਰਿਆ, ਉਹ ਵੀ ਵਪਾਰੀਆਂ ਦੇ ਵਾਸਤੇ ਕੁਛ ਨਹੀਂ ਹੈ ਬਜਟ 'ਚ, ਹਨੇਰਾ ਔਰ ਹਨੇਰਾ ਹੀ ਹਨੇਰਾ ਨਹੀਂ, ਬਲੈਕ ਐਂਡ ਵਾਈਟ ਵੀ ਨਹੀਂ, ਟੋਟਲੀ ਹਨੇਰਾ ਬਲੈਕ ਹੀ ਹੈ। ਤੇ ਦੇਸ਼ ਦੀ ਆਜ਼ਾਦੀ ਦਾ ਤੋਂ ਬਾਅਦ ਮੈਂ ਕਿਹਾ ਸ਼ਾਇਦ ਪਚੱਤਰਵਾਂ ਬਜਟ ਨਾ ਹੋਏ, ਪਰ ਪਚੱਤਰ ਬਜਟਾਂ ਦੇ ਵਿੱਚ ਕਿਤੇ ਵੀ ਵਪਾਰੀ ਹਰ ਵਾਰੀ ਮਹੀਨਾ ਪਹਿਲਾਂ ਹੀ ਇੱਕ ਤਾਂਗ ਲਾ ਕੇ ਬਹਿ ਜਾਂਦਾ ਕਿ ਕੋਈ ਸਾਡੇ ਵਾਸਤੇ ਆਏਗਾ, ਸਾਡੇ ਵਾਸਤੇ ਆਏਗਾ, ਤੇ ਹਰ ਵਾਰੀ ਇੱਦਾਂ ਹੀ ਕਾਂ ਬੋਲ ਜਾਂਦਾ ਤੇ ਉਸ ਤੋਂ ਬਾਅਦ ਬਨੇਰੇ ਦੌੜ ਜਾਂਦਾ, ਸਾਡੇ ਵਾਸਤੇ ਕੁਛ ਨਹੀਂ ਆਉਂਦਾ। ਔਰ ਮੈਂ ਪਿਛਲੀ ਵਾਰ ਵੀ ਇਹ ਗੱਲ ਰੋਈ ਸੀ, ਕੇਂਦਰ ਸਰਕਾਰ, ਮੋਦੀ ਸਰਕਾਰ ਇਹ ਵਪਾਰੀਆਂ ਦੇ ਵਾਸਤੇ ਕਹਿੰਦੇ ਨੇ ਕਿ ਅਸੀਂ ਕਰਨੇ ਪਏ ਆ, ਕਰਨੇ ਪਏ ਆ, ਕੀ ਕਰਦੇ ਪਏ, ਲੱਭਦਾ ਕੁਝ ਨਹੀਂ ਪਿਆ। ਕਰੋਨਾ ਕਾਲ ਆਇਆ ਸੀ ਤੇ ਇਹ ਡਿੱਗਿਆ ਸੀ, ਜਿਹੜੇ ਵਪਾਰ ਰੁਕਿਆ ਸੀ ਤੇ ਪਤਾ ਲੱਗ ਗਿਆ ਸੀਗਾ ਕਿ ਪੰਜ ਛੇ ਪੰਜ ਛੇ ਮਹੀਨੇ ਨਹੀਂ, ਦਸ ਪੰਦਰਾਂ ਵੀਹ ਦਿਨਾਂ 'ਚ ਜੀ ਡੀ ਪੀ ਮਾਈਨਸ 'ਚ ਆ ਗਈ ਸੀ। ਔਰ ਜਿਸਲੇ ਵਪਾਰੀ ਟੈਕਸ ਦੀ ਕਲੈਕਸ਼ਨ ਕਰਨੀ ਹੁੰਦੀ ਹੈ, ਉਸਲੇ ਵਪਾਰੀਆਂ ਨੂੰ ਇੱਦਾਂ ਪੈਂਦੇ ਨਾ, ਭਗਵਾਨ ਰਾਮ ਜੀ ਵੇਲੇ ਟੈਕਸ ਕਲੈਕਸ਼ਨ ਦਾ ਇੱਕ ਸਿਸਟਮ ਸੀਗਾ, ਉਸੇ ਤਰੀਕੇ ਕਹਿੰਦੇ ਸੀ ਜਿੱਦਾਂ ਭੰਵਰਾ ਫੁੱਲ ਤੋਂ ਰਸ ਚੂਸਦਾ, ਪਰਾਗ ਚੂਸਦਾ, ਇੱਕ ਤੋਂ ਦੂਜੇ ਤੋਂ ਤੀਜੇ ਤੋਂ ਚੌਥੇ ਤੋਂ, ਤੇ ਫਿਰ ਉਹ ਜਿਹਦਾ ਫੁੱਲ ਫੁੱਲ ਨੂੰ ਵੀ ਮਜ਼ਾ ਆਉਂਦਾ ਮੇਰੇ ਤੋਂ ਪਰਾਗ ਚੂਸ ਰਿਹਾ। ਉਹ ਇੱਕ ਫੁੱਲ ਦੂਜੇ ਉੱਪਰ ਗਿਲਾ ਕਰਦਾ ਕਿ ਤੇਰੇ ਕੋਲੋਂ ਪਰਾਗ ਚੂਸ ਗਿਆ ਭੰਵਰਾ, ਮੇਰੇ ਕੋਲੋਂ ਨਹੀਂ ਚੂਸ ਗਿਆ। ਐਦਾਂ ਦੀ ਹੀ ਕਲੈਕਸ਼ਨ ਕਰਕੇ ਉਹ ਸ਼ਹਿਦ ਇਕੱਠਾ ਕਰਕੇ ਪੂਰੇ ਸਮਾਜ ਨੂੰ ਵੰਡਦੇ ਸੀ। ਸਰਕਾਰਾਂ ਦਾ ਵੀ ਕੰਮ ਇਹੀ ਹੈ, ਵਪਾਰੀ ਦੀ ਧੌਣ ਤੇ ਗੋਡਾ ਦੇ ਕੇ ਟੈਕਸ ਕਲੈਕਸ਼ਨ ਤੇ ਕਰ ਲੈਣੀ ਹੈ, ਔਰ ਸਭ ਕੁਝ ਕਰ ਲੈਣਾ, ਪਰ ਜਿਸਲੇ ਦੇਣ ਦੀ ਵਾਰੀ ਆਣੀ ਹੈ ਉਸਲੇ ਦੇਣ ਲਈ ਇਹਨਾਂ ਵਾਸਤੇ ਕੁਝ ਨਹੀਂ ਹੈ। ਅੱਜ ਵਪਾਰ ਬੜੀ ਉੱਚ- ਉੱਚੀ ਪੋਜੀਸ਼ਨ ਤੇ ਹੈ। ਕੱਲ ਨੂੰ ਫਿਊਚਰ ਦਾ ਕੋਈ ਪਤਾ ਨਹੀਂ, ਭਵਿੱਖ ਦਾ ਕੋਈ ਪਤਾ ਨਹੀਂ, ਕੱਲ ਨੂੰ ਗੜੰਮ ਡਿੱਗ ਜਾਂਦਾ ਹੈ, ਫਿਰ ਸਰਕਾਰ ਵੱਲੋਂ ਉਹਦੀ ਸੁਰੱਖਿਆ ਦੀ ਕੀ ਗਰੰਟੀ ਹੈ? ਉਹਦੇ ਵਾਸਤੇ ਸੁਰੱਖਿਆ ਦੀ ਕੀ ਗਰੰਟੀ ਹੈ ਇੱਕ ਵਪਾਰੀ ਦੇ ਵਾਸਤੇ ਉਹਨਾਂ ਦਾ? ਔਰ ਇਸ ਕਾਰਨ ਅਸੀਂ ਇਤਨਾ ਹੀ ਪ੍ਰੋਵੀਜ਼ਨ ਵਾਸਤੇ ਗੱਲ ਕਰਦੇ ਪਏ ਸੀ ਵਪਾਰੀ ਵਾਸਤੇ ਕਿ ਵੀ ਹੋਰ ਕੁਝ ਨਹੀਂ, ਜਿੰਨਾ ਉਹਦੇ ਕੋਲ ਟੈਕਸ ਕਲੈਕਟ ਕਰਦੇ ਹੋ ਤੁਸੀਂ, ਕਮ ਸੇ ਕਮ ਉਹਦੇ ਵਿੱਚੋਂ ਹੀ ਕੁਝ ਹਿੱਸਾ, ਦਸ ਪਰਸੈਂਟ, ਬਾਰਾਂ ਪਰਸੈਂਟ ਹਿੱਸਾ ਉਹਨੂੰ ਉਹਦੀ ਬਜਟ ਦੀ ਵਿੱਚ ਪੈਨਸ਼ਨ ਦੀ ਸਕੀਮ ਦੇ ਵਿੱਚ ਰੱਖਤਾ ਜਾਏ, ਤਾਂ ਕਿ ਆਫਟਰ ਅਠਵੰਜਾ ਉਹਨੂੰ ਵੀ ਮੰਥਲੀ ਕੁਝ ਨਾ ਕੁਝ ਮਿਲ ਜਾਏ, ਉਹਦੀ ਵੀ ਰੋਜੀ ਰੋਟੀ ਦਾ ਜੁਗਾੜ ਬਣ ਜਾਏ। ਅੱਜ ਉਹ ਤੰਦਰੁਸਤ ਹੈ, ਕੱਲ ਦਾ ਕੀ ਪਤਾ ਕੱਲ ਕੀ ਹਾਲਾਤ ਹੋਣ ਵਾਲੇ ਆ। ਇਸ ਕਾਰਨ ਇਹ ਬੇਨਤੀ ਸਾਡੀ ਕਬੂਲ ਪਾਣ, ਨਹੀਂ ਤਾਂ ਵਪਾਰੀਆਂ ਵਾਸਤੇ ਇੱਕ ਕੋਈ ਜ਼ਿਆਦਾ ਵਧੀਆ ਅ, ਉਹ ਮੈਂ ਨਹੀਂ ਸਮਝਦਾ ਕਿ ਨਿਰਾਸ਼ਾ ਵਾਲਾ ਜੇ ਨਾ ਵੀ ਕਵਾਂ ਤੇ ਪਰ ਆਸ਼ਾਜਨਕ ਬਜਟ ਨਹੀਂ ਸੀ।
ਹਰ ਸਾਲ ਦੀ ਤਰ੍ਹਾਂ ਮੋਦੀ ਸਰਕਾਰ ਦਾ ਨੌਵਾਂ ਬਜਟ ਪੇਸ਼ ਹੋਇਆ ਹੈ ਔਰ ਵਪਾਰੀ ਹਰ ਸਾਲ ਦੀ ਤਰ੍ਹਾਂ ਇਗਨੋਰ ਹੀ ਕੀਤੇ ਗਏ। ਵਪਾਰੀਆਂ ਨੂੰ ਕਈ ਤਰੀਕੇ ਦੀ, ਇਸ ਵਾਰੀ ਇਲੈਕਸ਼ਨ ਈਅਰ ਵੀ ਹੈ, ਜਿਸ ਕਾਰਨ ਬੜੀ ਉਮੀਦ ਸੀ ਕਿ ਮੋਦੀ ਸਰਕਾਰ ਇਸ ਵਾਰੀ ਕੁਝ ਨਾ ਕੁਝ ਵਪਾਰੀਆਂ ਵਾਸਤੇ ਭਲਾਈ ਕਰੇਗੀ, ਲੇਕਿਨ ਮੋਦੀ ਸਰਕਾਰ ਨੇ ਵਪਾਰੀਆਂ ਦੀ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਅਣਦੇਖੀ ਕੀਤੀ ਹੈ। ਇਨਕਮ ਟੈਕਸ ਵਿੱਚ ਛੂਟ ਦੇ ਬੜੇ ਬੜੇ ਸੋਸ਼ਲ ਮੀਡੀਆ ਤੇ ਦਾਅਵੇ ਕੀਤੇ ਜਾ ਰਹੇ, ਇਸ ਵਾਰੀ ਹੋਏਗਾ, ਕੁਝ ਹੋਏਗਾ, ਸਲੈਬ ਵਧੇਗੀ, ਲੇਕਿਨ ਉਹਦੇ ਵਿੱਚ ਵੀ ਨਕਾਰਮਕ ਨਕਾਰਾਤਮਕ ਹੀ ਸਰਕਾਰ ਸਾਬਤ ਹੋਈ ਹੈ। ਮੈਨੂੰ ਲੱਗਦਾ ਹੈ ਸਰਕਾਰ ਜਿਹੜੀ ਵਪਾਰੀਆਂ ਦੇ ਹਿੱਤ ਦੀ ਪਿਛਲੇ ਨੌਂ ਸਾਲਾਂ 'ਚ ਕੋਈ ਗੱਲ ਹੀ ਨਹੀਂ ਕੀਤੀ, ਜਿਹੜਾ ਕਿ ਵਪਾਰੀਆਂ 'ਚ ਇਸ ਇਸ ਕਾਰਨ ਵਪਾਰੀ 'ਚ ਬੜਾ ਆਕਰੋਸ਼ ਦੀ ਸਥਿਤੀ ਉਤਪੰਨ ਹੋਈ ਹੋਈ ਹੈ ਔਰ ਵਪਾਰੀ ਹੁਣ ਸੋਚ ਰਿਹਾ ਕਿ ਆਉਣ ਵਾਲੇ ਟਾਈਮ 'ਚ ਸਰਕਾਰ ਨੂੰ ਕਿਸ ਤਰ੍ਹਾਂ ਅੱਖਾਂ ਦਿਖਾਈਆਂ ਜਾਣ।
ਸਰ, ਬਜਟ ਤੇ ਸਭ ਤੋਂ ਪਹਿਲੇ ਇਲੈਕਸ਼ਨ ਵਾਲਾ ਬਜਟ ਹੈ, ਤਿੰਨ ਮਹੀਨੇ ਵਾਸਤੇ ਹੈ। ਉਸ ਤੋਂ ਬਾਅਦ ਜਿਹੜੀ ਵੀ ਸਰਕਾਰ ਆਏਗੀ, ਉਹ ਫੁੱਲ ਫਲੈਜ ਬਜਟ ਲੈ ਕੇ ਆਏਗੀ। ਇਸ ਬਜਟ ਦੇ ਵਿੱਚ ਵਪਾਰੀਆਂ ਵਾਸਤੇ ਕੁਝ ਵੀ ਨਹੀਂ ਹੈ। ਵਪਾਰੀ ਪਹਿਲੇ ਵੀ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੁੰਦਾ ਰਿਹਾ ਤੇ ਹੁਣ ਵੀ ਹੋ ਰਿਹਾ, ਕਿਉਂਕਿ ਸਰਕਾਰ ਦੀ ਰੀੜ੍ਹ ਦੀ ਹੱਡੀ ਇਸ ਦੇਸ਼ ਨੂੰ ਚਲਾਉਣ ਵਾਸਤੇ ਵਪਾਰੀਆਂ ਦਾ ਸਭ ਤੋਂ ਵੱਡਾ ਯੋਗਦਾਨ ਹੈ। ਸਭ ਤੋਂ ਜ਼ਿਆਦਾ ਟੈਕਸ ਅਸੀਂ ਲੋਕੀ ਦਿੰਦੇ ਹਾਂ, ਉਹ ਸਾਡੇ ਵਾਸਤੇ ਕੋਈ ਸਹੂਲਤ ਨਹੀਂ ਹੈ। ਮੇਰੇ ਵਾਸਤੇ ਤੇ ਇਸ ਬਜਟ ਦਾ ਕੋਈ ਫਾਇਦਾ ਨਹੀਂ ਹੈ ਜੀ, ਤੇ ਵਧੀਆ ਬਜਟ ਹੋਣਾ ਚਾਹੀਦਾ ਸੀਗਾ, ਉਮੀਦ ਸੀਗੀ, ਪਰ ਜਿਸ ਤਰ੍ਹਾਂ ਪਹਿਲੇ ਸੀਗਾ ਉਸ ਤਰ੍ਹਾਂ ਹੀ ਹੁਣ ਫੇਰ ਆਇਆ ਜੀ।